ਨਾ ਬੈਠੇ ਸਤਿ ਸ਼੍ਰੀ ਅਕਾਲ।
ਵੀਰੇ।
ਕੀ ਹੋ ਗਿਆ? ਬਹਿ ਜਾ, ਬਹਿ ਜਾ, ਬਹਿ ਜਾ, ਰੋ ਨਾ। ਕੀ ਗੱਲ ਹੋ ਗਈ?
ਵੀਰੇ ਹੋਣਾ ਕੀ ਆ, ਅੱਜ ਤਾਂ ਬਸ ਪੁੱਛੋ ਹੀ ਨਾ ਵੀ ਕੀ ਗੱਲ ਹੋਈ ਆ ਕੀ ਨਹੀਂ ਹੋਈ। ਅੱਜ ਤਾਂ ਮਾਂ ਨੇ ਬਸ ਉਹ ਹਰਕਤ ਕੀਤੀ ਹੈ ਜਿਹੜੀ ਕਦੇ ਮੈਂ ਸੋਚ ਵੀ ਨਹੀਂ ਸੀ ਸਕਦੀ।
ਕੁੜੀਏ ਹੁਣ ਮੈਂ ਤੈਨੂੰ ਕੀ ਦੱਸਾਂ, ਮੈਂ ਤੈਨੂੰ ਉਦੋਂ ਵੀ ਕਿਹਾ ਸੀ ਚੱਲ ਤੂੰ ਚੱਲੀਏ ਘਰੇ ਚੱਲੀਏ, ਤੂੰ ਤਾਂ ਕਹਿੰਦੀ ਨਹੀਂ ਵੀਰੇ ਮੈਂ ਤਾਂ ਜਾਂਦੀ ਨਹੀਂ, ਮੈਂ ਤਾਂ ਇੱਥੇ ਹੀ ਰਹੂੰਗੀ। ਤੀਜੇ ਦਿਨ ਫੇਰ ਫੋਨ ਕਰ ਦਿੰਦੀ ਆ ਨਾ ਤੂੰ ਜਾਂਦੀ ਆ।
ਵੀਰੇ ਤੈਨੂੰ ਵੀ ਪਤਾ ਵੀ ਧੀਆਂ ਵਿਆਹੁਣੀਆਂ ਕਿਹੜਾ ਸੌਖੀਆਂ ਨੇ ਰੋਜ਼-ਰੋਜ਼। ਮੈਂ ਹੁਣ ਪੇਕੇ ਘਰ ਜਾਂਦੀ ਚੰਗੀ ਲੱਗਦੀ ਆ?
ਉਹ ਚੰਗੀ ਤਾਂ ਨਹੀਂ ਲੱਗਦੀ ਭੈਣੇ, ਹੁਣ ਤੂੰ ਆਪ ਹੀ ਦੇਖ ਲੈ ਵੀ ਤੇਰੀ ਸੱਸ ਕਿੰਨੀ ਮਾੜੀ ਆ। ਮੈਂ ਤੈਨੂੰ ਉੱਧਰ ਲੈ ਕੇ ਜਾਂਦਾ, ਤੂੰ ਤੁਰੀ ਕਾਹਤੋਂ ਨਹੀਂ ਮੇਰੇ ਨਾਲ?
ਮੈਨੂੰ ਆਇਆ ਵੀ ਮੈਂ ਆਪਦੇ ਭਰਾ ਤੇ ਬੋਝ ਨਹੀਂ ਬਣਨਾ ਚਾਹੁੰਦੀ। ਅੱਜ ਜੇ ਬਾਪੂ ਹੁੰਦਾ ਤਾਂ ਗੱਲ ਹੋਰ ਹੋਣੀ ਸੀਗੀ।
ਤੂੰ ਐਂ ਕਰ, ਤੂੰ ਪਾ ਜਿਹੜੇ ਕੱਪੜੇ ਪਾਉਣੇ ਇੱਕ ਅੱਧੀ ਜੋੜੀ, ਤੂੰ ਚੱਲ ਮੇਰੇ ਨਾਲ ਚੱਲ, ਮੈਂ ਤੈਨੂੰ ਲੈ ਕੇ ਚੱਲਦਾ ਅੱਜ। ਇਹਨਾਂ ਨਾਲ ਮੈਂ ਇੱਕ ਪਾਸਾ ਕਰਕੇ ਜਾਊਂਗਾ ਅੱਜ।
ਕੋਈ ਗੱਲ ਨਹੀਂ ਵੀਰੇ, ਭੂਆ ਜੀ ਬੈਠੇ ਨੇ, ਤੁਸੀਂ ਉਹਨਾਂ ਨਾਲ ਇੱਕ ਵਾਰ ਗੱਲ ਕਰ ਲਓ। ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਂਦੀ ਹਾਂ।
ਕੋਈ ਨਹੀਂ, ਉਹ ਬਾਈ ਨਾਲ ਤਾਂ ਮੈਂ ਗੱਲ ਕਰਿਆ, ਹੁਣ ਤਾਂ ਮੈਂ ਕਿਹਾ ਆ ਵੀ ਮੈਂ ਤਾਂ ਲੈ ਕੇ ਜਾਊਂਗਾ ਆਪਦੀ ਭੈਣ ਨੂੰ। ਹੁਣ ਇਹ ਆ, ਇਹਨਾਂ ਨੂੰ ਵੀ ਕਹਿ ਦੇਣਾ ਮੈਂ ਤਾਂ ਆਪਦੀ ਕੁੜੀ ਲੈ ਕੇ ਜਾਣਾ ਬਈ, ਆਪਦਾ ਕਰੋ ਜਿਹੜਾ ਕੁਛ ਕਰਨਾ। ਤੀਜੇ ਦਿਨੋਂ ਕਲੇਸ਼ ਕਰਨ ਬਹਿ ਜਾਂਦੇ ਤੀਜੇ ਦਿਨੋਂ।
ਵੀਰੇ ਤੈਨੂੰ ਪਤਾ ਅੱਜ ਤਾਂ ਨਾ ਮਾਂ ਨੇ ਮੈਨੂੰ ਮਾਰ ਹੀ ਦੇਣਾ ਸੀ, ਮੇਰੇ ਮੂੰਹ ਤੇ ਸਰਾਣਾ ਰੱਖ ਕੇ ਮੇਰਾ ਸਾਹ ਹੀ ਬੰਦ ਕਰਤਾ ਸੀ।
ਤੇ ਫਿਰ ਇਹਨਾਂ ਨੇ ਤਾਂ ਆਪਾਂ ਨੂੰ ਮੂੰਹ ਚ ਪਾ ਲਿਆ, ਇਹਨਾਂ ਨੂੰ ਤਾਂ ਐਂ ਪਤਾ ਲੱਗ ਗਿਆ ਵੀ ਇਹ ਕਿਹੜਾ ਬੋਲਦੇ ਆ। ਹੁਣ ਮੈਨੂੰ ਵੀ ਅੱਜ ਅੱਕੇ ਨੂੰ ਬੋਲਣਾ ਪਊਗਾ।
ਚੱਲ ਕੋਈ ਨਾ ਵੀਰੇ, ਤੂੰ ਭੂਆ ਜੀ ਨਾਲ ਗੱਲ ਕਰ ਲੈ, ਅੰਦਰ ਹੀ ਬੈਠੇ ਆ।
ਤੂੰ ਐਂ ਕਰ, ਜਿਹੜੇ ਸੂਟ ਚੱਕਣੇ ਇੱਕ ਅੱਧੇ ਚੱਕ ਲੈ, ਤੇ ਨਹੀਂ ਰਹਿਣ ਦੇ, ਤੂੰ ਚੱਲ ਘਰੇ, ਮੈਂ ਲੈ ਕੇ ਚੱਲਦਾ ਤੈਨੂੰ, ਮੈਂ ਗੱਲ ਕਰਦਾ ਉਹਨਾਂ ਨਾਲ।
ਠੀਕ ਹੈ ਵੀਰੇ।
ਲੈ ਭੂਆ ਤਾਂ ਸੁੱਤੇ ਪਏ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਭਾਈ।
ਹੋਰ ਠੀਕ ਹੋ?
ਹਾਂ ਠੀਕ ਹੈ, ਹੋਰ ਠੀਕ ਹੈ?
ਬਸ ਠੀਕ ਆ ਭੂਆ ਜੀ, ਵਧੀਆ।
ਹੋਰ ਤੇਰੀ ਮਾਂ ਵਰਗੇ ਠੀਕ ਹੈ ਸਾਰੇ?
ਟਾਈਮ ਪਾਸ ਹੋਈ ਜਾਂਦਾ। ਸਾਰੇ ਠੀਕ ਆ ਭੂਆ ਜੀ।
ਅੱਛਾ, ਹੋਰ
ਕੀ ਗੱਲ ਹੋ ਗਈ ਭੂਆ, ਮਾੜੀ ਮਾੜੀ ਗੱਲਾਂ ਪਿੱਛੇ ਕੀ ਕਲੇਸ਼ ਕਰ ਰੱਖੇ ਇਹਨਾਂ ਨੇ?
ਵੇ ਭਾਈ, ਗੱਲ ਦਾ ਤਾਂ ਹੁਣ ਤੈਨੂੰ ਤੇਰੀ ਭੈਣ ਨੇ ਦੱਸਿਆ ਹੀ ਹੋਊਗਾ ਵੀ ਕੀ ਗੱਲ ਹੋਈ।
ਗੱਲ ਤਾਂ ਭੂਆ ਮੈਨੂੰ ਸਾਰੀ ਦੱਸਤੀ। ਹੁਣ ਦੇਖ ਮੈਂ ਤੇਰੇ ਕੋਲ ਆਇਆ, ਠੀਕ ਆ, ਦੇਖ ਮੈਂ ਤਾਂ ਬਾਈ ਵੀ ਬਾਹਰ ਬੈਠੇ ਸੀ, ਉਹਨੂੰ ਵੀ ਇਹੀ ਗੱਲ ਕਹਿ ਕੇ ਆਇਆ ਵੀ ਮੈਂ ਤਾਂ ਵੀ ਆਪਦੀ ਭੈਣ ਨੂੰ ਲੈ ਕੇ ਜਾਊਂਗਾ, ਠੀਕ ਆ। ਮੈਂ ਤੈਨੂੰ ਵੀ ਇਹੀ ਗੱਲ ਕਹਿਣਾ ਵੀ ਮੈਂ ਸਾਡੀ ਕੁੜੀ ਨੂੰ ਲੈ ਕੇ ਜਾਊਂਗਾ ਭੂਆ, ਮੈਂ ਇਹਨਾਂ ਦੇ ਕੰਜਰ ਕਲੇਸ਼ ਦੇ ਵਿੱਚ ਨਹੀਂ ਛੱਡਦਾ।
ਮੈਂ ਤੇਰੇ ਨਾਲ ਸਹਿਮਤ ਹਾਂ, ਲੈ ਜੀ ਮੈਂ ਆਪ ਆ ਨਹੀਂ, ਮੈਂ ਵੀ ਤੋਰ ਕੇ ਖੁਸ਼ ਹੈਗੀ। ਇਹ ਤਾਂ ਜੇ ਮਾੜੀ ਮਾੜੀ ਗੱਲ ਤੇ ਮਾੜੀ ਮਾੜੀ ਗੱਲ ਤੇ ਤੇਰੀ ਭੈਣ ਨੂੰ ਕਸੂਰਵਾਰ ਠਹਿਰਾਈ ਜਾਂਦੇ ਆ। ਭੋਰਾ ਕਸੂਰ ਨਹੀਂ ਭਾਈ ਤੁਹਾਡੀ ਕੁੜੀ 'ਚ ਜਮਾ ਵੀ 1% ਵੀ।
ਹਾਂ ਭੂਆ,
ਜੇ ਉਹ ਕੰਮ ਨਾ ਕਰੇ ਤਾਂ ਆਖੇ, ਜਾਂ ਇਹ ਕੋਈ ਹੋਰ ਨਾ ਕੁੜੀ ਲੀੜਾ ਕੱਪੜਾ ਨਾ ਧੋ ਕੇ ਦੇਵੇ ਇਹ ਤਾਂ ਆਖੇ। ਜਿੱਥੇ ਬੈਠੀਆਂ ਬਾਹਰ ਬੈਠੀਆਂ ਤਾਂ ਬਾਹਰ ਚਾਹ ਪਾਣੀ ਜਾਂਦਾ ਆ, ਕਮਰੇ 'ਚ ਬੈਠੀਆਂ ਤਾਂ ਕਮਰੇ 'ਚ ਜਾਂਦਾ, ਹੋਰ ਕੀ ਭਾਲਦੀ ਹੈ?
ਫਿਰ ਹੁਣ ਤੂੰ ਦੱਸ ਭੂਆ ਵੀ ਹਨਾ ਵੀ ਸਾਡੀ ਕੁੜੀ ਦੀ ਗਲਤੀ ਨਹੀਂ, 20 ਬੰਦਿਆਂ ਦੇ ਵਿੱਚ ਖੜੀ ਕਰ ਲਓ ਉਹਨੂੰ। ਜੇ ਉਹਦੀ ਗਲਤੀ ਹੋਈ ਨਾ ਤੂੰ 20 ਮਾਰੇ ਛਿੱਤਰ, ਤੈਨੂੰ ਕੋਈ ਨਹੀਂ ਕਹਿੰਦਾ। ਜਦੋਂ ਉਹਦੀ ਕੋਈ ਗਲਤੀ ਨਹੀਂ ਨਿਕਲਦੀ, ਤੈਨੂੰ ਵੀ ਪਤਾ ਤੀਜੇ ਦਿਨੋਂ ਕਲੇਸ਼ ਕਰਕੇ ਬਹਿੰਦਾ, ਤੀਜੇ ਦਿਨੋਂ ਕਲੇਸ਼ ਕਰ, ਗਲਤੀ ਕਿਹਦੀ ਨਿਕਲਦੀ ਆ? ਇਹਨਾਂ ਦੀ ਨਿਕਲਦੀ ਆ। ਆਪਣੀ ਕੁੜੀ ਦੀ ਤਾਂ ਗਲਤੀ ਵੀ ਨਹੀਂ।
ਜੇ ਬਿੱਲਿਆ ਉਹਦੇ 'ਚ ਗਲਤੀ ਹੁੰਦੀ ਮੈਂ ਤੈਨੂੰ ਸੱਦਣ ਨਹੀਂ ਦਿੰਦੀ ਸੀ ਉਹਨਾਂ ਨੂੰ, ਮੈਂ ਆਪ ਹੀ ਤੇਰੀ ਭੈਣ ਨੂੰ ਲੜ ਕਰ ਦਿੰਦੀ। ਗੱਲ ਕਰ, ਉਹਦੇ 'ਚ ਗਲਤੀ ਨਹੀਂ ਤਾਂ ਤੈਨੂੰ ਆਖਿਆ ਵੀ ਭਾਈ ਉਹਨੂੰ ਆਖਿਆ ਫੋਨ ਕਰਕੇ ਆਪਦੇ ਭਰਾ ਨੂੰ ਸੱਦ ਲੈ।
ਮੈਂ ਤਾਂ ਬਸ ਹੁਣ ਆਪਦੀ ਕੁੜੀ ਨੂੰ ਲੈ ਕੇ ਜਾਊਂਗਾ, ਆਪਦੀ ਭੈਣ ਨੂੰ ਲੈ ਕੇ ਜਾਊਂਗਾ। ਮੈਂ ਤਾਂ ਇੱਕ ਗੱਲ ਤੇ ਰੱਟਿਆ ਹੋਇਆ, ਲੈ ਕੇ ਜਾਊਂਗਾ। ਨਾ ਹੁਣ ਇਹਨਾਂ ਕੋਲੇ ਛੱਡਾਂ ਤੇ ਨਾ ਮੈਨੂੰ ਲੋੜ ਹੈ।
ਹੁਣ ਕਿੱਥੇ ਆ ਉਹ, ਮੈਨੂੰ ਪਤਾ ਨਹੀਂ ਮਾਸੀ।
ਹੁਣ ਆਊਗੀ।
ਹਾਂ ਕੀ ਭਾਈ, ਹਾਂ ਦੱਸ, ਤਗੜਾ ਗਾ?
ਤਕੜੇ ਆ ਬਈ।
ਨਾ ਤੇਰੇ ਕਿਹਨੇ ਕੰਨ ਭਰਤੇ ਆਇਆ ਕਿਆ ਗਾਇਆ ਹੈਗਾ?
ਕਿਹਨੇ ਕੰਨ ਭਰਨੇ ਆ? ਤੁਸੀਂ ਤਾਂ ਸਾਡਾ ਚੁੱਪ ਦਾ ਫਾਇਦਾ ਚੱਕਦੇ ਹੋ। ਜੇ ਚੁੱਪਾਂਗੇ, ਇੰਨਾ ਗੱਲ ਥੋੜੀ ਹੁੰਦੀ ਆ।
ਨਾ ਕੀ ਚੁੱਪ ਦਾ ਫਾਇਦਾ ਕਰਨੇ ਆ?
ਇਹ ਗੱਲ ਨਹੀਂ ਹੁੰਦੀ ਮਾਸੀ, ਠੀਕ ਆ? ਹਰ ਗੱਲ ਤੂੰ ਐਂ ਦੱਸ ਦੇ ਮੈਨੂੰ, ਜੇ ਸਾਡੀ ਕੁੜੀ ਦੇ ਵਿੱਚ ਗਲਤੀ ਹੈ ਨਾ ਤੇ ਉਹਦੇ 20 ਮਾਰੇ ਛਿੱਤਰ ਵੀ ਗਲਤੀ ਆ। ਤੂੰ ਬਿਨਾਂ ਗੱਲ ਤੋਂ ਉਹਨੂੰ ਕੁੱਟ ਮਾਰ ਕੇ ਸਿੱਟ ਦਿੰਦੀ ਆ, ਕੀ ਗੱਲ?
ਸਾਰੀਆਂ ਗਲਤੀਆਂ ਤੇਰੀ ਭੈਣ ਦੀਆਂ। ਮਾਵਾਂ ਧੀਆਂ ਨੂੰ ਚਾਹ ਨਹੀਂ ਫੜਾਉਂਦੀ, ਰੋਟੀ ਨਹੀਂ ਫੜਾਉਂਦੀ ਗੀ। ਜੇ ਕੋਈ ਮਾੜਾ ਮੋਟਾ ਉਹਨੂੰ ਤਿੰਨ ਪੰਜ ਕਰ ਦਿਆਂਗੇ, ਫਿਰ ਆਹ ਬੈਠੀ ਹੈਗੀ, ਇਹਨੂੰ ਫੋਨ ਲਾ ਦਿੰਦੀ ਹੈ ਪੜਕ ਦੇਣੇ ਹੈ। ਇਹ ਸਾਡੇ ਘਰ ਦੀ ਲੀਡਰ ਤੇ ਰੱਖੀ ਆ।
ਇਹ ਜੇ ਸੱਚੀਆਂ ਗੱਲਾਂ ਕਹਿੰਦੇ ਤਾਂ ਤੈਨੂੰ ਇਹਦੇ ਮਿਰਚਾਂ ਲੱਗਦੀਆਂ।
ਹਾਂ, ਕਹਿੰਦੀ ਆ ਸੱਚੀਆਂ।
ਇਹਦੀ ਗੱਲ ਵੀ ਸਹੀ ਆ।
ਨਹੀਂ, ਮੈਂ ਤਾਂ ਲੀਡਰ ਨੂੰ ਹੀ ਐ, ਲੀਡਰ ਨਹੀਂ ਬਣ ਕੇ ਅੱਜ ਤੱਕ ਰਹੀ ਐ ਤੇ ਲੀਡਰ ਨਹੀਂ ਬਣੂ। ਜਿੰਨਾ ਚਿਰ ਜਾਊਂਗੀ ਉਹਨਾਂ ਚਿਰ ਪੇਕਿਆਂ ਦੇ ਘਰ ਲੀਡਰ ਹੀ ਕਰੂੰ।
ਮਾਸੀ 100 ਹੱਥ ਰੱਸਾ।
ਤੂੰ ਨਾ ਮੇਰੇ ਪੁੱਤ ਦਾ ਘਰ ਬਸਣ ਦੇ ਦੇ।
ਮਾਸੀ, ਮੇਰੀ ਗੱਲ ਸੁਣ ਲੈ, 100 ਹੱਥ ਰੱਸਾ ਸਿਰੇ ਤੇ ਗੰਢ।
ਪਤਾ।
ਮੈਂ ਤਾਂ ਆਪਦੀ ਭੈਣ ਨੂੰ ਲੈ ਕੇ ਜਾਣਾ, ਠੀਕ ਆ? ਜਿਵੇਂ ਤੁਸੀਂ ਰਹਿਣਾ ਉਵੇਂ ਰਹਿ ਲਓ, ਠੀਕ ਆ? ਤੂੰ ਵਸਾ ਲਿਆ ਆਪਦੇ ਮੁੰਡੇ ਦਾ ਘਰ ਜਿਵੇਂ ਵਸਾਉਣਾ ਹੋਵੇ।
ਨਾ ਤੂੰ ਆਦੀ ਭੈਣ ਨੂੰ ਭਾਈ ਕਾਹਤੋਂ ਲੈ ਕੇ ਜਾਣਾ? ਕੀ ਗੱਲ ਹੈ?
ਲੈ ਕੇ ਜਾਊਂਗਾ। ਤੜਕੇ ਦੇ ਨਾਲ ਕੱਲ ਉਹਦੇ ਨਾਲ ਕੀ ਕੁਛ ਕੀਤਾ ਤੂੰ? ਮਾਰਨ ਚੜ ਗਈ ਉਹਨੂੰ।
ਕੀ ਕੁਛ ਉਹ ਤੇ ਚੱਲ ਉਹ ਸੱਸ ਲੜੀਆਂ ਕਿ ਇੱਕੇ ਚੁੱਲ੍ਹੇ ਚੜੀਆਂ ਤੇ ਇੱਕੋ ਜਿਹੀਆਂ ਹੋ ਜਾਂਦੀਆਂ ਤੇ ਸਾਰਾ ਦਿਨ ਕੁੱਕੜਾਂ ਵਾਂਗੂ ਲੜੀ ਜਾਂਦੀਆਂ ਹੈ।
ਅੱਕੇ ਨੂੰ ਬੋਲਣਾ ਪਿਆ ਸਾਨੂੰ, ਕਦੇ ਤੁਹਾਡੇ ਮੂਹਰੇ ਬੋਲਿਆ ਸੀ?
ਆਖ ਕੇ ਮੈਂ ਆਪਦੀ ਧੀ ਨੂੰ ਪੀਜੀ ਚ ਛੱਡਤਾ।
ਨਾ।
ਇੱਕ ਗੰਜਕਲੇ ਸੀ ਮਾਰੀ ਨੇ ਵੀ ਭਾਈ ਤੂੰ ਇੱਥੇ ਪੀਜੀ ਚ ਰਹਿ, ਚੱਲ ਦੋ ਗੁੱਲੀਆਂ ਲਾ ਹੋਗਾ ਕਿ ਮੈਂ ਤਾਂ ਚੱਲ ਚ ਦੇ ਕੇ ਤਾਂ ਖਾ ਲਿਆ ਕਰੂ, ਲਾ ਲਿਆ ਕਰੂ।
ਨਾ ਸਾਡੀ ਕੁੜੀ ਕੀ ਸਿੱਟੀ ਹੈ ਸਾਨੂੰ ਹੈ? ਐਡੀ ਵੀ ਪਾਲ ਕੇ ਅਸੀਂ ਉਹ ਵਿਆਹ ਕੀਤਾ ਉਹਦਾ, ਅਸੀਂ ਸਿੱਟੀ ਹੈ ਸਾਨੂੰ?
ਫਿਰ ਮੇਰੀ ਵੀ ਜਵਾਕੜੀ ਹੈ ਜਿਹੜੀ ਹੈ ਨਾ, ਮੇਰੀ ਵੀ ਜਵਾਕੜੀ ਹੈ।
ਤੇ ਦੋ ਰੋਟੀਆਂ ਹੈ ਨਹੀਂ ਸਾਡੇ ਘਰ ਉਹਦੇ ਵਾਸਤੇ?
ਮੈਂ ਉਹੀ ਗੱਲ ਪੀਜੀਆਂ ਤੇ ਸਿੱਟੀ ਬੈਠੀ ਆ ਕਿ ਮੇਰੇ ਇੱਕ ਜਵਾਕੜੀ ਆ।
ਭੂਆ, ਮੈਂ ਤਾਂ ਇੱਕ ਗੱਲ ਕਹਿਣਾ, ਮੈਂ ਤਾਂ ਆਪਦੀ ਭੈਣ ਨੂੰ ਲੈ ਕੇ ਜਾਣਾ, ਠੀਕ ਆ? 20 ਬੰਦਿਆਂ 'ਚ ਵੀ ਇਹੀ ਗੱਲ ਕਹੂੰਗਾ ਤੇ ਤੁਹਾਡੇ 'ਚ ਵੀ ਇਹੀ ਗੱਲ ਕਹਿਣਾ, ਠੀਕ ਆ? ਚਾਹੇ ਲੱਖ ਗਲਤੀ ਆ।
ਲੈ ਜਾ, ਲੈ ਜਾ ਭਾਈ, ਜਿੱਦੇ
ਨਾ ਭਾਈ,
ਮੈਂ ਨਹੀਂ।
ਇਹਦਾ ਕੋਈ ਇਹਨੂੰ ਅਕਲ ਆ ਗਈ ਉੱਦੇ ਜਾ ਕੇ ਲਿਆਊਗੀ, ਲੈ ਜਾ।
ਨਹੀਂ, ਮੈਂ ਬਿਨਾਂ ਅਕਲ ਤੋਂ ਨਹੀਂ ਜਵਾਕ ਵਿਆਹਿਆ ਵੀ ਮੈਨੂੰ ਅਕਲ ਹੈ ਨੀ ਗੀ। ਤੂੰ ਬੇਅਕਲੀ ਕਰੀ ਖੜੀ ਹੈ ਕਿ ਮੈਂ
ਕੁੜੀਏ, ਕਿੱਧਰ ਗਈ ਹੁਣ ਉਹ? ਪਾਲੇ ਕੱਪੜੇ?
ਹਾਂ ਵੀਰੇ।
ਮੈਂ ਚੱਲ ਤੂੰ, ਮੈਂ ਲੈ ਕੇ ਜਾਣਾ ਭੂਆ, ਠੀਕ ਆ? ਮੈਂ ਨਹੀਂ ਛੱਡਦਾ ਮੇਰੀ ਭੈਣ ਨੂੰ।
ਚੁੱਪ ਕਰਕੇ ਘਰੇ ਬਹਿ ਜਾ, ਇਹਦੇ ਮਗਰ ਨਾ ਲੱਗ ਤੂੰ।
ਐ ਕਿਵੇਂ ਬਈ ਚੁੱਪ ਕਰਕੇ?
ਆਹੋ,
ਤੀਜੇ ਦਿਨ ਕੁੱਟ ਕੇ ਮਾਰ ਕੇ ਛੱਡ ਦਿੰਦੇ ਤੁਸੀਂ ਹੈ?
ਰੋਜ਼ ਨੀ ਘਰ ਬਾਈ ਤੇ ਹੁੰਦੇ ਕਿ ਤੂੰ ਨਾ ਇਹਨਾਂ ਦੇ ਮਗਰ ਲੱਗ।
ਇਹਦੇ ਕਿਹੜਾ ਕੋਈ ਮਗਰ ਮੂਹਰੇ ਨਹੀਂਗਾ।
ਸਾਰਾ ਕੁਝ ਹੈਗਾ ਪੁੱਤ, ਹੈਗਾ ਤਾਂ ਨਹੀਂਗਾ। ਆਈ ਨੀ ਕਰੀਦਾ ਹੁੰਦਾ ਇਹ ਗੱਲਾਂ ਤੇ ਕਹਿੰਦੇ ਆ।
ਮੈਂ ਕਿੰਨੇ ਵਾਰੀ ਛੱਡ ਕੇ ਗਿਆ ਮਾਸੀ, ਬਹੁਤ ਵਾਰ ਛੱਡ ਗਿਆ। ਤੁਹਾਡੀਆਂ ਗੱਲਾਂ ਤੇ ਮੈਂ ਬਹੁਤ ਵਾਰ ਛੱਡ ਗਿਆ ਇਹਨੂੰ। ਤੁਹਾਡੇ ਤੀਜੇ ਦਿਨੋਂ ਕਲੇਸ਼ ਰਹਿੰਦਾ ਘਰੇ, ਤੀਜੇ ਦਿਨੋਂ, ਠੀਕ ਆ? ਅੱਜ ਤਾਂ ਤੁਸੀਂ ਹੱਦ ਪਾਰ ਕਰਤੀ, ਤੂੰ ਕੁੜੀ ਨੂੰ ਮਾਰਨ ਚੜ ਗਈ ਹੈ। ਮੈਂ ਤਾਂ ਛੱਡਦਾ ਨਹੀਂ, ਮੈਂ ਤਾਂ ਲੈ ਕੇ ਜਾਣਾ ਕੁੜੀ ਨੂੰ।
ਉਹ ਤਾਂ ਮਾਰ ਦਿੱਤਾ ਮੈਂ ਕੋਈ ਨੀ।
ਚੱਲ ਕੁੜੀਏ, ਚੱਕ ਬੈਗ, ਚੱਲ ਚੱਲੀਏ।
ਮਾਂ,
ਇਹਦੇ ਨਾਲ ਸਰਾਣਾ ਪਿਆ ਸੀ ਸਿਰ ਦੇ ਥੱਲੇ। ਮੈਂ ਜਦੋਂ ਕੱਢਣ ਲੱਗੀ ਐ ਕਰਕੇ ਤੇਰੇ ਐ ਕਰਕੇ ਮੂੰਹ ਜਿਹੇ ਤੇ ਵੱਜਾ, ਪੜਕ ਦੇ ਨੇ ਇਹ ਆ ਗਈ।
ਆਹੋ। ਆਹੋ, ਤੇਰੀਆਂ ਗੱਲਾਂ ਸੱਚ ਹੈ।
ਮਾਂ, ਕਿਉਂ ਤੂੰ ਝੂਠ ਬੋਲਦੀ ਆ?
ਹਾਂ,
ਦੇਖ
ਤੂੰ ਇਹਨਾਂ ਨੂੰ ਤਾਂ ਝੂਠੇ ਪਾ ਸਕਦੀ ਆ, ਪਰ ਮੈਨੂੰ ਤਾਂ ਨਹੀਂ ਝੂਠੇ ਪਾ ਸਕਦੀ।
ਤੇ ਆਹ ਕਿਹਨੇ ਕਰਿਆ?
ਕਿੰਨਾ ਟਾਈਮ ਮੈਂ ਤੜਫਦੀ ਰਹੀ।
ਆਹ ਪੁੱਛੀ, ਆਹ ਕਿਹਨੇ ਕਰਿਆ?
ਆਹ ਦੱਸੀ ਮੈਨੂੰ।
ਇਹ ਤਾਂ ਸਕੂਟਰੀ ਸਿੱਖਦੀ ਸੀ ਆਉਣ ਜੱਕੀ।
ਦੇਖ ਦੇਖ,
ਇਹ ਕਿਹੜਾ ਆਖੇ ਲੱਗਦੀ ਆ? ਮੈਂ ਇਹਨੂੰ ਆਖਿਆ ਭਾਈ ਸੱਟ ਫੇਟ ਨਾ ਖਾ ਲਈ, ਉਹ ਤਾਂ ਕੁੜੀਆਂ ਦੇ ਨਾਲ ਰਲ ਕੇ ਤੇ ਪਹੀ ਦੇ ਵਿੱਚ ਸਕੂਟਰੀਆਂ ਚਲਾਉਣ ਬੈਠੀ। ਤੁਸੀਂ ਮਾੜਾ
ਆਹ ਕੁੜੀ ਦੀ ਹਾਲਤ ਦੇਖ ਲਓ ਤੁਸੀਂ ਕੀ ਕਰ ਰੱਖਿਆ ਕੁੱਟ ਮਾਰ ਕੇ ਦੀ ਹੈ।
ਮਾੜਾ ਮੋਟਾ ਤੁਸੀਂ ਇਹਨੂੰ ਵੀ ਸਮਝਾਇਆ ਕਰੋ, ਮੇਰੇ ਮਗਰ ਪਾਈ ਜਾਂਦੇ ਹੋ ਕਿ ਸਾਰੇ ਉੱਠ ਕੇ।
ਮਾਂ, ਸਕੂਟਰੀ ਸਿੱਖਣ ਨੂੰ ਮੈਂ ਨਿਆਣੀ ਹੈਗੀ?
ਨਾਲੇ ਵੀਰਪਾਲ ਸਿੱਖ ਸਕਦੀ ਆ, ਮੈਂ ਕੀ ਕਰਨੀ ਆ ਸਕੂਟਰੀ ਸਿੱਖ ਕੇ?
ਦੇਖ ਮਾਸੀ, ਮੇਰੀ ਗੱਲ ਸੁਣ। ਮਾਸੀ, ਮੇਰੀ ਗੱਲ ਸੁਣ, ਚਾਹੇ ਅੱਜ ਸਾਡੀ ਕੁੜੀ ਦੀ ਲੱਖ ਗਲਤੀ ਆ, ਮੈਂ ਤੈਨੂੰ ਲੈ ਕੇ ਜਾਣਾ, ਮੈਂ ਛੱਡ ਕੇ ਨਹੀਂ ਜਾਂਦਾ ਬਸ।
ਉਹ ਭਾਈ ਤੇਰੀ ਮਰਜ਼ੀ ਹੈ।
ਵੀਰੇ, ਮੇਰੀ ਕੋਈ ਗਲਤੀ ਹੋਈ ਨਹੀਂ ਹੈਗੀ, ਜੇ ਗਲਤੀ ਹੋ ਗਈ ਮੈਂ ਕਿ ਮੰਨਣ ਨੂੰ ਵੀ ਤਿਆਰ ਆਂਗੀ।
ਹਾਂ, ਤੂੰ ਰਹਿ ਲਈ ਖੁਸ਼ ਚੌੜੀ ਹੋ ਕੇ ਘਰੇ, ਚੰਗਾ ਖੁਸ਼ ਹੋ ਆਪਦਾ ਬਸਾਲੇ ਮੁੰਡਾ
ਨਾ ਇਹ ਤੂੰ ਸਕੂਟਰੀ ਸਿੱਖਦੀ ਸੀ, ਮੇਰੇ ਸਿਰ ਲਾਉਣਾਗਾ ਵੀ ਮੇਰੇ ਨੇ ਸੱਟਾਂ ਫੇਟਾਂ ਮਾਰਗਾ।
ਬਸ ਕਰ ਮਾਂ, ਕਿੰਨੇ ਕੁ ਇਲਜ਼ਾਮ ਲਾਈ ਜਾਏਂਗੀ ਹੁਣ, ਬਹੁਤ ਹੋ ਗਿਆ, ਹੁਣ ਤਾਂ ਮੰਨ ਜਾ ਨਾ ਮੂਹਰੇ।
ਭੂਆ।
ਨਾ ਬੁੜੀ ਨੂੰ ਬੁੜੀ ਮਾਰ ਦੂਗੀ ਪਹਿਲਾਂ ਤੂੰ ਆ ਦੇਖ, ਮਾੜਾ ਮੋਟਾ ਸੰਗ ਮੰਨ ਕੇ ਗੱਲ ਕਰੋ ਦੋਨੇ ਜਣੀਆਂ।
ਨੀ ਜੇ ਮਾਰਦੀਆਂ ਤਾਂ ਮਾਰਦੀਆਂ ਹੀ ਸੱਸਾਂ ਹੁੰਦੀਆਂ ਨੋਹਾਂ ਨੂੰ, ਉਹੀ ਦਾਜ ਦੀ ਬਲੀ ਚੜਾਉਂਦੀਆਂ।
ਆਹੋ ਮਾਰਦੀਆਂ।
ਤੂੰ ਕਿੱਥੇ ਭੁੱਲੀ ਫਿਰਦੀ ਐ? ਜਦ ਤੂੰ ਹੁਣ ਮੈਂ ਆਪਦੇ ਅੱਖੀਂ ਦੇਖ ਲਈ, ਤੇਰੇ ਵੀਡੀਓ ਬਣਾ ਲਈ, ਤੇ ਤੂੰ ਹੀ ਮਾਰਦੀ ਸੀ, ਹੋਰ ਕੌਣ ਮਾਰਦਾ ਸੀ?
ਮੈਂ ਤੈਨੂੰ ਆ ਦੱਸਦੀ, ਤੇਰੇ ਵੀ ਮੁੰਡਾ ਵਿਆਹ ਤੂੰ ਅੱਜ ਉਹਨੂੰ ਮਾਰ ਦੇਂਗੀ?
ਮੈਂ ਤਾਂ ਫੁੱਲਾਂ ਵਾਂਗੂ ਰੱਖਦੀ ਐ ਮੇਰੀ ਨੂੰਹ ਨੂੰ।
ਤੇ ਮੈਂ ਵੀ ਫੁੱਲਾਂ ਵਾਂਗੂ ਰੱਖਦੀ ਆ, ਤੂੰ ਮੈਨੂੰ ਮਾੜੀ ਬਣਾਈ
ਮਾਂ,
ਜਾਣ
ਜਾਂਦੀ ਆ।
ਭੂਆ ਜੀ, ਖੁਦ ਸਿਕੰਦਰ ਨੇ ਇਹਨਾਂ ਮਾਵਾਂ ਧੀਆਂ ਦੀਆਂ ਗੱਲਾਂ ਸੁਣੀਆਂ ਵੀ ਬਸ ਜੋ ਨਹੀਂ ਆਪਾਂ ਨੂੰ ਪੈਸੇ ਦਿੰਦੀ ਤਾਂ ਇਹਦਾ ਭੋਗ ਪਾ ਦੇ, ਫਿਰ ਵੀ ਉਹਨਾਂ ਨੇ ਅੱਕ ਕੇ ਤੁਹਾਨੂੰ ਸੱਦਿਆ।
ਭੂਆ, ਮੈਂ ਨੇ ਆਉਂਦਾ ਨਹੀਂ ਸੀ। ਅੱਜ ਤੁਹਾਡੀ ਵੀਡੀਓ ਸੈਂਡ ਕਰੀ ਹੈ ਨਾ, ਮੈਨੂੰ ਕੁੜੀ ਨੇ ਮੈਨੂੰ ਦਿਖਾਈ ਹੈ ਵੀਡੀਓ, ਉਹਨੂੰ ਵੀਡੀਓ ਨੂੰ ਦੇਖ ਕੇ ਮੈਂ ਉਰੇ ਆਇਆਗਾ। ਜਦੋਂ ਆਹ ਕਰਤੂਤ ਦੇਖੀ ਆ ਮੈਂ, ਨਹੀਂ ਮੈਨੂੰ ਕੀ ਲੋੜ ਸੀ ਆਉਣ ਦੀ।
ਕੋਈ ਨੀ ਪੁੱਤ, ਹਜੇ ਵੀ ਤੇਰੇ ਸ਼ਾਬਾਸ਼ ਏ, ਜਿਹੜਾ ਤੂੰ ਕੱਲਾ ਆ ਗਿਆ। ਇੱਥੇ ਕਿਸੇ ਨੂੰ ਹੋਰ ਨਾ ਨਾਲ ਚੱਕ ਕੇ ਲੈ ਜਾ ਦੇ ਜਲੂਸ ਨਿਕਲਦਾ। ਬਸ ਘਰ ਦੀ ਗੱਲ ਘਰ ਚ ਐ, ਲੈ ਜਾ। ਕੋਈ ਨੀ, ਜੇ ਮਾਤਾ ਆ ਗਈ ਤਾਂ ਮਹੀਨੇ 20 ਦਿਨ ਚ ਆ ਜੂਗੀ, ਤੇ ਨਹੀਂ ਭਾਈ ਹਜੇ ਕੋਈ ਮਹੀਨਾ ਦੋ ਮਹੀਨੇ ਲਾ ਦੂਗੀ।
ਮੈਨੂੰ ਤਾਂ ਮੇਰੀ ਬੇਬੇ ਕਹਿੰਦੀ ਸੀ, ਨਿੱਕੇ ਤੂੰ ਜਾਨਾ ਚਾਰ ਬੰਦੇ ਨਾਲ ਹੀ ਲੈ ਜਾ, ਹੁਣ ਕਦੇ ਇੱਕ ਪਾਸਾ ਕਰਕੇ ਹੀ ਉਹਨਾਂ ਨਾਲ।
ਆਹੀ ਗੱਲ ਬੰਦਿਆਂ ਚ ਨਿਬੜਦੀ ਜਿਹੜੀ ਤੂੰ ਬੰਦੇ ਚੱਕ ਕੇ ਲਿਆਉਂਦਾ। ਆਹੀ ਤੇਰੀ ਭੈਣ ਦਾ ਜਲੂਸ ਬੰਦੇ ਦੇਖ ਜਾਂਦੇ।
ਹਾਂ, ਭੈਣ ਦਾ ਦੇਖ ਕੇ ਜਾਂਦੇ,
ਹਾਂ, ਨਾਲੇ ਭੂਆ ਦਾ ਜਲੂਸ ਦੇਖ ਜਾਂਦੇ, ਨਾਲੇ ਭੈਣ ਦਾ ਦੇਖ ਜਾਂਦੇ।
ਤੈਨੂੰ ਮੇਰੀ ਭੈਣ ਦਾ ਜਲੂਸ ਦਿਖਦਾ।
ਉਹ ਤਾਂ ਐਂ ਦੇਖ ਕੇ ਜਾਂਦੇ ਵੀ ਜਿਹੜੀ ਇਹਦੀ ਸੱਸ ਆ ਉਹ ਕਿੱਡੀ 12 ਤਾਲੀ ਹੈ ਤੇ ਕਿਵੇਂ ਉਹ ਆਪਦੀ ਨੂੰਹ ਨੂੰ ਮਾਰਨਾ ਚਾਹੁੰਦੀ ਹੈ।
ਹਾਂ, ਮੈਂ ਤਾਂ ਕੋਈ ਮਾਰਦੀ ਨੀ ਗੀ।
ਦੇਖ ਮਾਸੀ, ਮੈਂ ਬਾਹਰ ਬੈਠਾ ਸੀ ਬਾਈ ਸਿਕੰਦਰ, ਉਹਨੂੰ ਵੀ ਇਹੀ ਗੱਲ ਕਹਿ ਕੇ ਆਇਆ, ਤੈਨੂੰ ਵੀ ਕਹਿਣਾ, ਭੂਆ ਨੂੰ ਵੀ ਕਹਿਣਾ, ਚੱਲ ਕੁੜੀਏ ਤਿਆਰ ਹੋ, ਕੱਪੜੇ ਪਾ, ਚੱਲ ਲੈ ਕੇ ਚੱਲ।
ਵੇ ਜਿਹੜੀ ਆਹ ਹੱਕ ਦੀ ਨਾਲ ਸਾਡੇ ਨਾਲ ਆਈ ਹੈ, ਭੂਆ ਆਈ ਆ ਸਾਡੇ ਪਿੱਟਣੇ ਘਰੇ, ਇਹ ਪਾਉਂਦੀ ਆ।
ਬਸ ਵੀਰੇ, ਤਿਆਰ ਹੀ ਆ ਮੈਂ ਤਾਂ।
ਜੇ ਇਹ ਵਗਦੀ ਨਾ ਸੁੱਖ ਸ਼ਾਂਤੀ ਸਾਡਾ ਘਰ ਬਸ।
ਹਾਂ।
ਸਾਡੇ ਤਾਂ ਇਹ ਨੀ ਬਸ ਦਿੰਦੀ। ਇਹ ਭੈਣ ਆ ਤੇਰੀ ਬਿੱਟੇ ਝੱਟੇ ਹੱਗਿਆ ਵੀ ਮੁੱਤਿਆ ਵੀ ਇਹਨੂੰ ਦੱਸਦੀ ਹੈਗੀ। ਤੈਨੂੰ ਪਤਾ ਕੌਣ ਕਿਸੇ ਤੇ ਰਾਜੀ ਹੁੰਦਾ? ਸਾਡਾ ਐਡਾ ਸੋਹਣਾ ਘਰ ਸੀਗਾ ਚੱਲਦਾ, ਬਸ ਇੱਕ ਦਿਨ ਫੋਨ ਲਾ ਲਿਆ, ਮੈਂ ਤੇ ਇਹਦੇ ਨਾਲ ਵਰਤਨੋਂ ਹਟ ਗਈ ਸੀਗੀ।
ਉਹ ਮਾਸੀ, ਸੱਚੀਆਂ ਗੱਲਾਂ ਨਾ ਹਰੇਕ ਨੂੰ ਕੌੜੀਆਂ ਲੱਗਦੀਆਂ ਹੁੰਦੀਆਂ।
ਹਾਂ,
ਮੈਂ ਤਾਂ ਭੂਆ ਨੂੰ ਬਾਹਲੇ ਵਾਰ ਦੇਖਿਆ, ਜੇ ਸੱਚੀ ਗੱਲ ਕਹਿੰਦੇ ਇਹ ਤੈਨੂੰ ਹੁਣ ਕੌੜੀ ਲੱਗਦੀ ਆ।
ਸੱਚੀ ਨਹੀਂ ਕਹਿੰਦੀ ਪੁੱਤ, ਇਹ ਤਾਂ ਬਾਹਲੇ ਝੂਠ ਤਪਾਨ ਮਾਰਦੇ। ਮੈਨੂੰ ਪਤਾ, ਮੈਂ ਕੱਟੀ ਆ ਇਹਨਾਂ ਦੇ ਮਾਵਾਂ ਧੀਆਂ ਦੇ ਨਾਲ, ਕਿਸੇ ਨੂੰ ਕੀ ਪਤਾ ਗਾ।
ਜਾ ਭਾਈ, ਕਵੇਲਾ ਨਾ ਕਰੋ,
ਮੈਂ ਜਾਣੇ ਮੈਂ
ਹਾਂ, ਉਹ ਭਾਈ ਤੁਹਾਡੀ
ਚਾਹ ਪਾਣੀ ਕਰਕੇ ਪਿਆ ਤਾਂ।
ਬਸ ਪੀਤੀ ਪਿਆ ਭੂਆ ਚਾਹ ਪਾਣੀ, ਠੀਕ ਆ।
ਮਰਜ਼ੀ ਆ, ਲਿਜਾਣਾ ਕਰਨਾ ਤੁਹਾਡੀ ਮਰਜ਼ੀ ਆ, ਜਿਹੜੀ ਸੱਚ ਦੀ ਗੱਲ ਸੀ ਮੈਂ ਸੁਣਾ ਦੂੰ।
ਚੱਲ ਕੁੜੀਏ ਚੱਲ, ਠੀਕ ਆ ਭੂਆ। ਹਾਂ
ਚੰਗਾ, ਕੋਈ ਨੀ, ਮੈਂ ਫੋਨ ਕਰੂੰਗੀ ਤੇ ਫਿਰ ਮੈਂ ਤੁਹਾਨੂੰ ਆਪੇ ਦੱਸ ਦੂੰ ਸਾਰੀ ਗੱਲਬਾਤ। ਇਹਨੂੰ ਸਬਕ ਸਿਖਾਉਣਾ ਹੈ ਆਪਾਂ।
ਭੈਣੇ, ਭੂਆ ਮੇਰੀ ਗੱਲ ਸੁਣ ਲੈ, ਮੈਂ ਦੱਸਦਾ ਭੂਆ ਤੈਨੂੰ, ਹੁਣ ਤਾਂ ਗੱਲ ਇੱਕ ਪਾਸੇ ਨਿਬੜੂ, ਠੀਕ ਆ। ਜਾਂ ਤਾਂ ਕੁੜੀ ਬਸੂਗੀ ਤੇ ਜਾਂ ਚਾਰ ਬੰਦਿਆਂ 'ਚ ਬਹਿ ਕੇ ਇਹਦੀ ਗੱਲਬਾਤ ਕਰਾ ਕੇ ਇਹਦੀ ਨੀਵੀਂ ਨਾ ਪਵਾਈ ਨਾ, ਮੈਨੂੰ ਵੀ ਨਿੱਕਾ ਨਾ ਕਹੀਂ, ਠੀਕ ਆ। ਆ ਜਾ ਕੁੜੀ, ਆ ਜਾ।
ਬਸ ਪੁੱਤ, ਆਪਾਂ ਬਸਾਉਣੀ ਹੈ, ਆਪਾਂ ਬਸ ਇਹਨੂੰ ਇੱਕ ਸਬਕ ਸਿਖਾਉਣ ਨੂੰ ਹੀ ਤੋਰਿਆ ਤੁਹਾਨੂੰ। ਉਰੇ ਆ ਨਹੀਂ ਹੋਣਾ, ਹੁਣ ਖੜ ਗਈ ਕੌਲੇ ਨਾਲ, ਆ ਜਾ।
ਨਾ ਕੌਲੇ ਨਾ ਕਾਹਤੋਂ ਖੜੂਗੀ? ਮਾਂ ਡਰਦੀ ਆ ਕਿਸੇ ਤੋਂ, ਡਰਦੀ ਡੁਰਦੀ ਨੀ ਗੀ।
ਤੂੰ ਤਾਂ ਡਰਾ ਕੇ ਨਾ ਰੱਜੇ, ਤੂੰ ਕਿੱਥੇ ਡਰਦੀ ਐ?
ਡਰਾ ਕੇ ਨਾ ਰੱਜੇ।
ਹੁਣ ਹੋ ਜਾ ਚੌੜੀ, ਖੁੱਲ ਕੇ ਨੱਚ ਲਾ ਵਿਹੜੇ 'ਚ ਹੁਣ ਜਿਹੜਾ ਨੱਚਣਾ ਹੈ।
ਕਿ ਨੱਚਣ ਨੂੰ ਮੇਰਾ ਦਿਮਾਗ ਖਰਾਬ ਆਗਾ, ਮੈਂ ਨੱਚੂਗੀ।
ਹਾਂ, ਨੂੰਹ ਨੂੰ ਘਰੋਂ ਕੱਢ ਕੇ ਕਰਤੂਤਾਂ ਦੇਖ ਕਰਦੀ।
ਮੈਂ ਤਾਂ ਕੋਈ ਕਰਤੂਤਾਂ ਨੀ ਕਰਦੀ, ਘਰ ਪਾੜਦੀ ਆ ਭਾਈ, ਤੂੰ ਪਾੜਦੀ ਆ। ਮੈਂ ਤਾਂ ਤੈਨੂੰ ਸਿੱਧੀ ਗੱਜੀ ਗੱਲ ਕਹਿਣੀ ਆ ਇੱਕ, ਜੇ ਤੂੰ ਜਾ ਵੜੇ ਬਾਹਲੀ ਸੋਹਣੀ ਗੱਲ ਆ, ਸਾਡੇ ਘਰ ਵਸ ਜੇ, ਮੇਰੀ ਨੂੰਹ ਨਾ ਘਰੋਂ ਬਾਹਰ ਚੱਕੇ।
ਨੂੰਹ ਤਾਂ ਗਈ, ਮੈਂ ਨਹੀਂ ਜਾਂਦੀ, ਗੱਲ ਕਰ, ਮੈਂ ਤਾਂ ਹੁਣ ਇੱਥੇ ਹੀ ਰਹੂੰ ਤੇਰੀ ਹਿੱਕ 'ਚ ਗੋਡਾ ਦੇ ਕੇ।
ਹਾਂ, ਚੱਲ ਤੂੰ ਰਹਿ ਭਾਈ, ਤੂੰ ਹੋ ਜਾ ਖੁੱਲੀ ਚੌੜੀ ਇਸ ਘਰੇ, ਮੈਂ ਤਾਂ ਚੱਲ ਆਪਦਾ ਲਾ ਦਿਆ ਕਰੂੰ, ਖਾ ਲਿਆ ਕਰੂੰ, ਤੂੰ ਰਹਿ ਇੱਥੇ, ਨਾਲੇ ਆਪਦੇ ਭਰਾ ਨੂੰ ਪਕਾ ਕੇ ਦਿਆ ਕਰ, ਨਾਲੇ ਤੂੰ ਖਾਇਆ ਕਰ, ਪਤਾ ਤਾਂ ਪਾਸੇ ਹੋ ਜੂਗੀ ਭਾਈ।
ਹਾਂ ਹਾਂ, ਜਾ ਲਾ ਲਾ। ਹਾਂ, ਲਾ ਲਿਆ ਕਰ।
ਹਾਂ, ਆ ਜਿਹੜੇ ਤੂੰ ਝੂਠ ਤਪਾਨ ਮਾਰਿਆ ਨਾ ਤੈਨੂੰ, ਇਹ ਤੈਨੂੰ ਮਹਾਰਾਜਾ ਆਪ ਹੀ ਦੇ ਦੂ ਭਾਈ।
ਹਾਂ, ਲਾ ਕੇ ਖਾ ਲਿਆ ਕਰ। ਤੈਨੂੰ ਦੇਖੂ, ਤੇਰੀਆਂ ਤੋੜੂ ਲੱਤਾਂ, ਤੈਨੂੰ ਦੇਖੂਗਾ। ਸ਼ਰਮ ਨਹੀਂ ਆਉਂਦੀ, ਲੱਛਣ ਦੇਖ ਕੀ ਕਰਦੀ ਐ ਬਦਕਾਰਾਂ।
ਵੀਰਪਾਲ ਕੋਲੇ ਜਾਇਆ ਮੈਂ, ਆ ਘਿਓ ਦਾ ਡੱਬਾ ਭੁੱਲ ਹੀ ਗਈ ਸੀਗੀ। ਆ ਕਿਲੋ ਕੁ ਘਿਓ ਬਣਾਇਆ ਪਿਆ ਸੀਗਾ, ਚਲੋ ਨਿਆਣੀ ਰੋਟੀ ਚੋਪੜ ਲਿਆ ਕਰੂਗੀ, ਦਾਲ ਪਾਣੀ ਚ ਪਾ ਲਿਆ ਕਰੂਗੀ, ਖਾ ਲੂਗੀ। ਆ ਫੋਨ ਜਿਹਾ ਕਿਹਦਾ ਵੱਜੀ ਜਾਂਦਾ? ਫੋਨ ਜਿਹਾ ਦੇਖਾਂ ਜਾ ਕੇ ਵੀ ਕਿਹਦਾ ਗਾ ਫੋਨ ਜਿਹਾ, ਕਿਹਦਾ ਫੋਨ ਆ ਗਿਆ? ਹੈਲੋ, ਹਾਂ ਕੌਣ ਤੁਸੀਂ? ਅੱਛਾ, ਭੱਜ ਗਈ ਵੀਰਪਾਲ? ਕਿਹਦੇ ਨਾਲ ਭੱਜ ਗਈ? ਹੋ ਹੋ, ਕਿਹਦੇ ਨਾਲ ਭੱਜ ਗਈ?
ਨੀ ਕੀ ਹੋ ਗਿਆ? ਕੌਣ ਭੱਜ ਗਈ? ਲੈ ਮੈਨੂੰ ਫੜਾ ਫੋਨ, ਕੌਣ ਹੈ? ਹੈਲੋ, ਹਾਂਜੀ, ਹਾਂ, ਮੈਂ ਉਹਦੀ ਭੂਆ ਹਾਂ ਜੀ ਵੀਰਪਾਲ ਦੀ।
ਹੋ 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 ਹੋ,
ਅੱਛਾ, ਤੇ ਮੁੰਡਾ ਵੀ ਫਿਰ ਤੁਹਾਡੇ ਪੀਜੀ ਚੋਂ ਗਿਆ ਹੋਊ, ਕੌਣ ਹੈ? ਅੱਛਾ, ਚਲੋ ਕੋਈ ਨਹੀਂ ਜੀ। ਹਾਏ ਨੀ, ਨੀ ਪੱਟ ਗਈ ਤੇਰੀ ਧੀ, ਪੱਟ ਗਈ ਤੇਰੀ ਧੀ।
ਹਾਏ
ਮੈਂ ਤੈਨੂੰ ਕਹਿੰਦੀ ਹੁੰਦੀ ਸੀ ਨਾ ਬਗਾਨੀ ਧੀ ਨੂੰ ਤਪਾ।
ਹਾਏ ਹਾਏ ਹਾਏ, ਨਹੀਂ ਮੈਂ ਤਾਂ ਪੱਟਤੀ ਨੀ।
ਆ ਲੈ, ਆ ਕਰ ਲਾ, ਕਰ ਲਾ ਕਿਉਂ ਮੂੰਹ ਭਾਂਡਾ। ਹਾਂ, ਚੰਗਾ ਹੋ ਗਿਆ, ਮੈਂ ਤਾਂ ਕਹਿੰਦੀ ਨਜ਼ਾਰਾ ਆ ਗਿਆ ਤੇਰੇ ਨਾਲ ਹੀ ਖਾਣੀ ਸੀ।
ਹਾਏ ਹਾਏ
ਹਰਾਮਣੇ ਹਰਾਮਣੇ, ਤੂੰ ਬਾਲੀਆਂ ਅਕਲਾਂ ਵਾਲੀ। ਹੁਣ ਨਾ ਡੁੱਸ ਕੇ ਇੱਥੇ, ਹੁਣ ਤੂੰ ਮੈਥੋਂ ਖਾਏਂਗੀ ਹੂਰੇ। ਹਾਂ, ਲੱਗੀ ਡਿਸ਼ਕ।
ਹਾਏ,
ਹਾਂ, ਹੁਣ ਚੁੱਪ ਕਰ, ਚੁੱਪ ਕਰ, ਬਾਣ ਪਾਉਣੀ ਗੁਆਂਢੀਆਂ ਨੂੰ ਪਤਾ ਲੱਗ ਜੂ।
ਨੀ ਪੁੱਤ ਤੂੰ ਆ ਕੀ ਕਰ ਗਈ ਨੀ?
ਚੁੱਪ ਕਰ ਜਾ, ਚੁੱਪ ਕਰ ਜਾ, ਲੋਕਾਂ ਨੂੰ ਲੱਗ ਜੂ।
ਹਾਏ, ਕਿਹਦੇ ਨਾਲ ਭੱਜ ਗਈ?
ਜਿਹੜਾ ਖਸਮ ਉਹਨੇ ਪਾਲਿਆ ਹੋਇਆ ਸੀ ਪੀਜੀ ਚ, ਉਹਦੇ ਨਾਲ ਭੱਜੀ ਐ, ਹੋਰ ਕਿਹਦੇ ਨਾਲ ਭੱਜੀ ਐ?
ਹਾਏ ਹਾਏ
ਤੈਨੂੰ ਸ਼ਰਮ ਨਾ ਆਈ ਜਿੱਦੇ ਨੂੰਹ ਦੇ ਉੱਤੇ ਸਰਾਣੇ ਧਰ ਧਰ ਨੱਪਦੀ ਸੀ ਉਹਦੇ?
ਹਾਏ, ਹੁਣ ਕੀ ਕਰ ਗਏ?
ਚੱਜ ਕਰਦੀ। ਕੰਧ 'ਚ ਮਾਰ ਟੱਕਰ, ਕੰਧ 'ਚ ਮਾਰ ਟੱਕਰ। ਜਿਹੋ ਜਿਹੀ ਤੂੰ ਸੀ ਉਹੋ ਜਿਹੀ ਤੇਰੀ ਧੀ ਜੰਮੀ। ਹਜੇ ਕਹਿੰਦੀ ਮੈਨੂੰ ਐ ਕਹਿੰਦੇ ਆ, ਕਹਿੰਦੇ ਆ ਤੈਨੂੰ ਸੱਚੀਆਂ ਕਹਿੰਦੇ ਆ।
ਨੀ ਕਿਉਂ ਵੱਡੇ ਤੇ ਨੂਣ ਲਾਉਣੀ ਆ? ਨੀ ਤੇਰੇ ਪੈਰੋਂ ਹੋਈਆਂ ਸਾਰੀਆਂ। ਜੇ ਮੈਂ ਆਪਦੀ ਧੀ ਘਰੋਂ ਕੱਢੀ ਪੀਜੀ ਚ ਕੱਲੀ ਤਾਂ ਫੇਰ ਇਹ ਕੰਮ ਹੋਏ।
ਨਾ ਤੈਨੂੰ ਮੈਂ ਆਖਿਆ ਸੀ ਬਾਈਤਲੇ ਵੀ ਤੂੰ ਪੀਜੀ 'ਚ ਤੋਰ ਤੇਰੀ ਨੂੰਹ ਨੂੰ, ਧੀ ਨੂੰ, ਉਹ ਸੌਰੀ ਨੂੰਹ ਨੂੰ ਕਹਿਤਾ।
ਹਾਏ
ਕੋਈ ਆ ਚੱਕ ਲੈ।
ਅੱਧਾ ਕਿਲੋ। ਨਾ ਤੈਨੂੰ ਮੈਂ ਆਖਿਆ ਸੀ ਵੀ ਤੂੰ ਤੇਰੀ ਧੀ ਨੂੰ ਪੀਜੀ 'ਚ ਛੱਡ, ਉਦੋਂ ਤਾਂ ਬੇਸ਼ਰਮੇ ਤੂੰ ਐ ਛੱਡ ਕੇ ਇਸ ਪੀਜੀ 'ਚ ਵੀ ਮੈਂ ਨੂੰਹ ਨੂੰ ਮਾਰੂੰਗੀ। ਆਹ ਲੈ ਲੈ ਨੂੰਹ ਮਾਰਨ ਦਾ ਨਤੀਜਾ। ਨੂੰਹ ਦਾ ਤਾਂ ਕਹਿੰਦੇ ਹੁੰਦੇ ਆ ਨਾ ਆ ਕਿ ਮਾਰਨ ਵਾਲੇ ਨਾਲੋਂ ਤੇ ਬਚਾਉਣ ਵਾਲਾ ਬਲੀ ਹੁੰਦਾ ਹੈਗਾ। ਤੇਰੀ ਨੂੰਹ ਨੂੰ ਤਾਂ ਬਚਾਉਣ ਵਾਲਾ ਆ ਗਈ, ਮੈਂ ਪਹੁੰਚ ਗਈ ਮੌਕੇ ਤੇ, ਬਚਾ ਲਈ। ਤੇ ਆਹ ਹੁਣ ਤੇਰੀ ਧੀ ਨੇ ਜਿਹੜੀ ਕਰਤੂਤ ਕਰਤੀ, ਇਹ ਚੱਕੀ ਧਰੀ ਨਹੀਂ ਜਾਣੀ। ਨਾਲ ਤੂੰ ਤੇਰੇ ਪੁੱਤ ਕੰਨੀ ਸੋਚ, ਜਦੋਂ ਉਹਨੂੰ ਪਤਾ ਲੱਗ ਗਿਆ ਤੁਹਾਡੇ ਘਰੇ ਕੀ ਅੱਗ ਮਚੂਗੀ।
ਨਹੀਂ, ਅੱਗ ਤਾਂ ਤੂੰ ਮਚਾਈ ਆ ਕੇ। ਜੇ ਤੂੰ ਸਾਡੇ ਘਰੇ ਵਿਹੜੇ 'ਚ ਮੇਰੇ 'ਚ ਪੈਰ ਧਰਿਆ ਤਾਂ ਆਹ ਕੰਮ ਹੋਏ। ਮੈਂ ਧੀ ਨੂੰ ਪੀਜੀ 'ਚ ਘੱਲਿਆ ਤੇ ਆਹ ਸਾਂਢਾ ਗਾਂਢਾ ਧੀ ਨੇ ਕਰ ਲਿਆ। ਮੇਰੀ ਧੀ ਤਾਂ ਕਿਤੇ ਬਾਹਰ ਨਹੀਂ ਸੀ ਟੱਪੀ, ਇਹ ਤੇਰੇ ਪੈਰੋਂ ਹੋਗਾ ਜਿੰਨੀਆਂ ਗੱਲਾਂ ਹੋਗੀਆਂ।
ਨੀ ਖਬਰਾਂ ਤੇਰੀ ਧੀ ਕਿੱਦੇ ਕੁ ਦੀ ਪੀਜੀਆਂ 'ਚ ਫਿਰਦੀ ਸੀ ਤੇ ਕਿੱਦੇ ਕੁ ਦੀ ਸਾਂਢੇ ਗਾਂਢੇ ਕਰਦੀ ਫਿਰਦੀ ਸੀ, ਕੀ ਪਤਾ। ਤੇਰੀ ਧੀ ਤਾਂ ਕਿੱਦੇ ਦੀ ਛੱਡੀ ਸੀ ਤੂੰ, ਕਾਲਜਾਂ ਚ ਲਾਈ ਸੀ। ਉਹ ਕੋਈ ਐਂ ਥੋੜੀ ਵੀ ਹੁਣ 10 ਦਿਨਾਂ 'ਚ ਹੀ ਉਹਨੇ ਆਸ਼ਕ ਭਾਲ ਲਿਆ ਤੇ 10 ਦਿਨਾਂ 'ਚ ਹੀ ਉੱਡ ਗਈ। ਹੁਣ ਇੱਥੋਂ ਪਤਾ ਲੱਗਦਾ, ਕਹਿੰਦੇ ਹੁੰਦੇ ਨਾ ਕਿਸੇ ਨਾਲ ਕਰੀਆਂ ਐਸ ਹੱਥ ਕਰੀਆਂ ਤੇ ਐਸ ਹੱਥ ਭਰੀਆਂ, ਇੱਥੇ ਹੀ ਨਤੀਜਾ ਹੈ, ਜੇ ਕਿਸੇ ਦਾ ਮਾੜਾ ਸੋਚਿਆ।
ਨੀ ਤੂੰ ਪਕਾ ਪਕਾ ਕੇ ਖਾ ਲਾ, ਅੱਜ ਗੁਲਗੁਲੇ ਪਕਾ ਲਾ, ਯਾਦ ਕਰ ਲਾ ਤੂੰ ਦੇਗ। ਅੱਜ ਤੇਰੇ ਤਾਂ ਬਾਹਲੀ ਰੂਹ ਖੁਸ਼ ਹੋਈ ਹੈ ਤੇਰੀ ਤਾਂ।
ਮੇਰੀ ਤਾਂ ਨਾ ਰੂਹ ਪਹਿਲਾਂ ਖੁਸ਼ ਹੋਈ ਹੈ, ਨਾ ਮੇਰੀ ਰੂਹ ਹੁਣ ਖੁਸ਼ ਹੋਵੇ। ਮੇਰੀ ਰੂਹ ਤਾਂ ਮੇਰੇ ਭਰਾ ਦੀ ਬੇਸ਼ਰਮੀ ਹੈ, ਮੇਰੀ ਰੂਹ ਕਾਹਦੇ ਨਾਲ ਖੁਸ਼ ਹੋਊ? ਰੂਹ ਤਾਂ ਤੇਰੀ ਖੁਸ਼ ਹੋਣੀ ਚਾਹੀਦੀ ਹੈ, ਜਿਹੜੀ ਨੇ ਤੂੰ ਇਹੋ ਜਿਹੇ ਲੱਛਣ ਧੀ ਨੂੰ ਦੱਸੇ ਵੀ ਆਹ ਚੱਜ ਕਰ। ਤੈਨੂੰ ਸ਼ਰਮ ਹਯਾ ਹੈ ਨਹੀਂ ਭੋਰਾ ਵੀ? ਹੁਣ ਲੈ ਜਾ, ਘਿਓਆਂ ਦੇ ਡੱਬੇ ਪਾਈ ਜਾਂਦੀ ਸੀ ਨਾ, ਜਾਂ ਲੈ ਜਾ ਦੇ ਆ ਉਹਨਾਂ ਨੂੰ ਘਿਓਆਂ ਦੇ ਡੱਬੇ, ਨਾਲੇ ਦੇ ਉਹਨਾਂ ਨੂੰ ਗੁੜਚਾ, ਜਾਂ ਸਿੱਟਿਆ ਜਿੱਥੇ ਉਹ ਗਏ ਆ ਉੱਥੇ ਵਗ ਜਾ। ਹੁਣ ਪੀਜੀ ਵਾਲੇ ਤੇਰੇ ਪਤੰਦਰ ਉਹ ਘਰੇ ਆਉਣਗੇ ਤੇ ਉਹਨਾਂ ਨੂੰ ਦੇ ਦੀਂ ਜਵਾਬ ਜਿਹੜਾ ਦੇਣਾ। ਸ਼ਰਮ ਨਹੀਂ ਆਉਂਦੀ।
ਗਲਤੀ ਹੋ ਗਈ ਮੈਥੋਂ।
ਹੋ ਗਈ ਤੈਥੋਂ ਗਲਤੀ।
ਕਿਉਂ ਹੁਣ ਜਮਾ ਮੇਰੇ ਪੈਰਾਂ 'ਚ ਉਹ ਕਰਦੀ ਹੈਗੀ?
ਹਾਂ, ਮੈਥੋਂ ਮਾਫੀ ਨਾ ਮੰਗ, ਮੈਥੋਂ ਮਾਫੀ ਨਾ ਮੰਗ, ਮਾਫੀ ਮੰਗੋ ਬਗਾਨੀ ਧੀ ਤੋਂ, ਜਿਹੜੀ ਪੇਕੀ ਬੈਠੀ ਐ, ਉਹਦੇ ਪੈਰਾਂ 'ਚ ਡਿੱਗ ਜਾ ਕੇ, ਜਿਹੜੀ ਤੂੰ ਤਪਾਈ ਸੀ ਵੀ ਹਾਂ ਪੁੱਤ ਮੈਂ ਤੈਨੂੰ ਇੰਨੀ ਤਪਾਈ ਸੀ।
ਗਲਤੀ ਮੰਗੀ ਐ।
ਸ਼ਰਮ ਆ ਸੋਚ।
ਚੱਲ ਕੋਈ ਨਹੀਂ, ਮੈਥੋਂ ਗਲਤੀ ਹੋ ਗਈ। ਨੂੰਹ ਦੇ ਵੀ ਪੈਰੀਂ ਹੱਥ ਲਾ ਦੂੰਗੀ, ਤੇਰੇ ਵੀ ਮੈਂ ਪੈਰੀਂ ਹੱਥ ਲਾਉਣੀ ਹੈਗੀ। ਨੂੰਹ ਨੂੰ ਮੈਂ ਆਪਦੀ ਨੂੰ ਘਰੇ ਲਿਆਉਂਗੀ, ਅਸੀਂ ਵਧੀਆ ਰੰਗਲ ਮੰਗਲ ਬਸ ਗਏ। ਤੇਰੇ ਧੰਨਵਾਦ।
ਨਹੀਂ ਹੁਣ ਤਾਂ ਬਸ ਨਾ ਬਸ, ਰੰਗਲ ਮੰਗਲ ਤਾਂ ਤੇਰੀ ਧੀ ਕਰ ਗਈ, ਹੁਣ ਕਾਹਦੀ ਰੰਗਲ ਮੰਗਲ ਰਹਿ ਗਈ? ਤੂੰ ਜੰਮੀ ਇਹੋ ਜਿਹੀ ਕਲੈਣੀ ਹੋਈ ਤਾਂ ਬੱਠਲ ਚ ਡੋਬ ਦਿੰਦੀ ਜਾਂਦੀ ਨੂੰ। ਕੀ ਕਰਾਉਣਾ ਸੀ ਇਹਨਾਂ ਨੱਕ ਵੱਢ ਕੇ ਜਾਓ।
ਮੈਨੂੰ ਕੀ ਪਤਾ ਸੀ ਵੀ ਉਹ ਕਲੈਣੀ ਇਹੋ ਜਿਹੀ ਨਿਕਲੂਗੀ, ਮੈਨੂੰ ਕੀ ਪਤਾ ਸੀ। ਮੈਂ ਤਾਂ ਗਾਹਾਂ ਵਧਣ ਵਾਸਤੇ ਉਹਨੂੰ ਲਾਇਆ ਸੀਗਾ ਵੀ ਗਾਹਾਂ ਆਪਦਾ ਕੋਈ ਰੋਟੀ ਦੇ ਸਿਰੇ ਪੈ ਜੂਗੀ ਉਹ।
ਵਧਣ ਵਾਸਤੇ ਕੀ ਲਾਇਆ ਸੀ ਤੂੰ? ਤਾਂ ਇਹ ਘਟਣ ਵਾਸਤੇ ਲਾਇਆ ਸੀ ਸਾਰਾ ਕੁਝ, ਵਧਣ ਵਾਸਤੇ ਨਹੀਂ ਲਾਇਆ ਸੀ। ਹਾਂ, ਬਹਿ ਜਾ, ਸ਼ਰਮ ਕਰ ਲਾ।
ਹਾਏ ਹਾਏ। ਤੂੰ ਤੇ ਗਏ ਕੀ ਕਰੀ, ਤੂੰ ਤਾਂ ਜਮਾ ਮੈਨੂੰ ਨਾ ਮਾਰ ਗਮਾ ਗਈ। ਮੈਂ ਤਾਂ ਜਮੀ ਤੂੰ ਪੱਟੀ ਮੇਸੀ ਕਰ ਗਈ। ਮੈਂ ਇਹਦੇ ਦੋ ਆਨਿਆਂ ਦੀ ਤੀਵੀਂ ਦੇ ਮੂਹਰੇ ਹੁਣ ਬੋਲ ਨਹੀਂ ਸਕਦੀ।